ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਹੈ ਰੁਪਿੰਦਰ ਸਿੰਘ ਬਰਨ ਦੀ ਲਿਖੀ ਹੋਈ ਕਹਾਣੀ ਵਖਤ। ਉਹ ਬੁੜ੍ਹੇ ਦਾ ਮੰਜਾ ਅਜੇ ਵੀ ਬਾਹਰ ਹੀ ਪਿਆ ਏ, ਇਹਨੂੰ ਚੱਕ ਕੇ ਅੰਦਰ ਕਰ ਲਿਆ ਕਰ ਸਮਾਂ ਰਹਿੰਦੇ ਨਾਲ, ਨਹੀਂ ਤਾਂ ਇਹਦੀ ਹੁਣ ਦੀ ਫੜੀ ਸਲਾਬ ਸਾਰਾ ਸਿਆਲ ਨਹੀਂ ਮੁੱਕਣੀ। ਨਸੀਬ ਕੌਰ ਨੇ ਆਪਣੇ ਬਾਹਰ ਵੱਲ ਨੂੰ ਭੱਜੇ ਜਾਂਦੇ ਛੋਟੇ ਮੁੰਡੇ ਨੂੰ ਤਾੜਨਾ ਕਰਦਾ ਕਿਹਾ। ਆਪਣੇ ਸਹੁਰੇ ਸੰਤੋਖ ਸਿੰਘ ਦੇ ਮੰਜੇ ਨੂੰ ਅੰਦਰ ਕਰਦਿਆਂ ਕਿਹਾ, ਕੁੜੇ ਬੁੜਬੁੜ ਵੀ ਕਰਦੀ ਰਹਿੰਦੀ ਏਂ, ਸੇਵਾ ਵੀ ਕਰਦੀ ਰਹਿੰਦੀ ਏਂ, ਐਵੇਂ ਬਜ਼ੁਰਗਾਂ ਦੀ ਹਾਅ ਲੱਗ ਜਾਂਦੀ ਐ। ਨਸੀਬੋ ਦੀ ਗੁਆਂਢਣ ਚੰਦ ਕੌਰ ਉਸ ਨੂੰ ਸਮਝਾਉਂਦੇ ਹੋਏ ਅੱਗੇ ਲੰਘ ਗਈ। ਕਦੇ ਆਪ ਵੀ ਆਵਾਜ਼ ਮਾਰ ਲਿਆ ਕਰ, ਮੈਨੂੰ ਲੋਕਾਂ ਤੋਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਰੱਬ ਵੀ ਵੈਰੀ ਹੋਇਆ ਏ, ਇਹ ਦਿਨ ਦੇਖਣੇ ਪੈ ਰਹੇ ਨੇ, ਰੱਬ ਵੀ ਪਰਦਾ ਨਹੀਂ ਪਾਉਂਦਾ ਇਹਦੇ 'ਤੇ। ਨਸੀਬੋ ਆਪਣੇ ਅਧਰੰਗ ਦੇ ਮਾਰੇ ਸਹੁਰੇ ਨੂੰ ਬੁੜਬੁੜ ਕਰਦੀ ਅੰਦਰ ਲੈ ਗਈ। ਅੱਜ ਨਸੀਬੋ ਦਾ ਘਰਵਾਲਾ ਚੇਤੂ ਸ਼ਰਾਬੀ ਫਿਰ ਪਿੰਡ ਕਿਸੇ ਨਾਲ ਝਗੜਾ ਕਰਕੇ ਮੱਥੇ 'ਚੋਂ ਖੂਨ ਵਗਾਈ ਆ ਰਿਹਾ ਸੀ। ਅਜੇ ਤੱਕ ਕਿੰਨੇ ਵਾਰ ਉਹ ਕੁੱਟ ਖਾ ਚੁੱਕਿਆ ਸੀ, ਪਰ ਅੱਜ ਕਿਸੇ ਨੇ ਇੱਕ ਦੰਦ ਵੀ ਤੋੜ ਦਿੱਤਾ ਸੀ। ਛੋਟਾ ਮੁੰਡਾ ਆਪਣੇ ਪਿਓ ਨੂੰ ਸਾਂਭਦਾ ਘਰ ਲੈ ਆਇਆ ਸੀ। ਅਜੇ ਲੋਕ ਕਹਿੰਦੇ ਕੰਜਰ ਪਹਿਲਾਂ ਸਾਊ ਤੀ, ਅਖੇ ਵਿਆਹ ਤੋਂ ਮਗਰੋਂ ਉੱਲ ਜਲੂਲ ਮਾਰਨ ਲੱਗ ਪਿਆ, ਨਾਲੇ ਨਸ਼ੇ ਕਰਨ ਲੱਗ ਪਿਆ ਵਿਆਹ ਮਗਰੋਂ। ਨਾ ਮੈਂ ਦੱਸ ਕਿਹੜੀ ਪਹਿਲੇ ਦਿਨ ਹੀ ਗੋਲੀ ਵੱਟ ਕੇ ਇਹਦੇ ਮੂੰਹ ਵਿੱਚ ਪਾ ਤੀ। ਸੰਤੋਖ ਸਿਉਂ ਆਪਣੀ ਨੂੰਹ ਦੀਆਂ ਸੁਣੀ ਜਾ ਰਿਹਾ ਸੀ, ਪਰ ਬੋਲਣ ਤੋਂ ਅਸਮਰੱਥ ਕੁਝ ਵੀ ਬੋਲ ਕੇ ਨਹੀਂ ਸੁਣਾ ਸਕਦਾ ਸੀ ਕਿ ਕਿਵੇਂ ਨਸੀਬੋ ਦੀਆਂ ਜਵਾਨੀ ਵੇਲੇ ਦੀਆਂ ਕੀਤੀਆਂ ਗਲਤੀਆਂ ਨੇ ਹੀ ਸਾਰਾ ਟੱਬਰ ਰੋਲ ਦਿੱਤਾ। ਖੁਦ ਨਸੀਬੋ ਦੇ ਮਨ ਵਿੱਚ ਇਹ ਬਹੁਤ ਵਾਰੀ ਖ਼ਿਆਲ ਆਇਆ ਸੀ ਕਿ ਨਾ ਮੈਂ ਵਕੀਲਾਂ ਦੇ ਲਾਭੂ ਨਾਲ ਕੁਝ ਪਲ ਪਿਆਰ ਦੀਆਂ ਪੀਂਘਾਂ ਝੂਟਦੀ ਤੇ ਨਾ ਅੱਜ ਇਹ ਦਿਨ ਵੇਖਣੇ ਪੈਂਦੇ। ਉਸ ਨੂੰ ਯਾਦ ਸੀ ਕਿ ਕਿਵੇਂ ਅੱਗ ਦੀ ਲਾਟ ਵਰਗੀ ਉਸ ਦੀ ਜਵਾਨੀ ਵਿੱਚ ਪੈਰ ਰੱਖਦਿਆਂ ਹੀ ਇਲਾਕੇ ਵਿੱਚ ਗੱਲਾਂ ਹੋਣ ਲੱਗੀਆਂ ਸਨ। ਨਸੀਬੋ ਗਰੀਬ ਘਰ ਦੀ ਜ਼ਰੂਰ ਸੀ, ਪਰ ਉਸ ਦੇ ਉੱਪਰ ਆਏ ਜੱਗੋਂ ਵੱਖਰੇ ਹੁਸਨ ਕਾਰਨ ਉਸ ਦੀ ਮਾਂ ਦੀ ਨਿਗਰਾਨੀ ਉਸ ਉੱਪਰ ਜ਼ਿਆਦਾ ਸੀ, ਜਿਸ ਕਰਕੇ ਉਸ ਨੂੰ ਲਾਗਲੇ ਪਿੰਡ ਜ਼ੈਲਦਾਰ ਸੰਤੋਖ ਸਿੰਘ ਦੇ ਮੁੰਡੇ ਇੱਕ ਲੱਤ ਤੋਂ ਥੋੜ੍ਹੇ ਲੰਗੜੇ ਚੇਤ ਸਿੰਘ ਨਾਲ 16ਵੇਂ ਸਾਲ ਵਿੱਚ ਵਿਆਹ ਕਰ ਦਿੱਤਾ ਸੀ। ਉਸ ਵਕਤ ਚੇਤੂ ਦੀ ਉਮਰ 26 ਨੂੰ ਟੱਪ ਗਈ ਸੀ, ਪਰ ਸੱਸ ਦੇ ਮਿਲੇ ਅਥਾਹ ਪਿਆਰ ਕਾਰਨ ਨਸੀਬੋ ਨੂੰ ਘਰੋਂ ਖੇਤ ਜਾਣ ਦੀ ਇਜਾਜ਼ਤ ਜਲਦੀ ਮਿਲ ਗਈ ਸੀ। ਸੰਤੋਖ ਸਿੰਘ ਵੀ ਆਪਣੇ ਭਰਾ ਨਾਲ ਗੱਦਾਰੀ ਕਰਕੇ ਜ਼ੈਲਦਾਰ ਬਣਿਆ ਸੀ। ਧੋਖੇ ਨਾਲ ਜ਼ਮੀਨ ਵੀ ਬਣਾ ਲਈ ਸੀ, ਪਰ ਛੋਟੇ ਭਰਾ ਦੇ ਕੋਲ ਚੌਥੇ ਹਿੱਸੇ ਦੀ ਜ਼ਮੀਨ ਆਉਣ 'ਤੇ ਵੀ ਉਸ ਨੇ ਆਪਣੇ ਮਾਂ-ਬਾਪ ਨੂੰ ਨਾਲ ਰੱਖਿਆ, ਜਿਨ੍ਹਾਂ ਨੂੰ ਸੰਤੋਖ ਸਿੰਘ ਨੇ ਘਰੋਂ ਇਸ ਕਰਕੇ ਕੱਢ ਦਿੱਤਾ ਸੀ ਕਿ ਉਹ ਉਸ ਦੀ ਹਰ ਗੱਲ ਵਿੱਚ ਬੇਲੋੜਾ ਦਖ਼ਲ ਦਿੰਦੇ ਸਨ।
ਨਸੀਬੋ ਨੂੰ ਭੱਤਾ ਲੈ ਕੇ ਜਾਂਦੀ ਨੂੰ ਵੇਖ ਕੇ ਹਉਕਾ ਤਾਂ ਹਰ ਕੋਈ ਭਰਦਾ, ਪਰ ਲਾਭ ਸਿੰਘ ਇਹਨਾਂ ਗੱਲਾਂ ਨੂੰ ਪਰ੍ਹੇ ਰੱਖ ਕੇ ਉਸ ਉੱਤੇ ਕਬਜ਼ਾ ਕਰਨ ਬਾਰੇ ਹੀ ਸੋਚਦਾ। ਪਰ ਰਿਸ਼ਤੇ ਵਿੱਚ ਚਾਚੀ ਲੱਗਣ ਕਾਰਨ ਦੁਨੀਆਂ ਤੋਂ ਵੀ ਡਰਦਾ। ਇੱਕ ਦਿਨ ਸੰਤੋਖ ਸਿੰਘ ਦੇ ਸਾਹਮਣੇ ਆ ਜਾਣ 'ਤੇ ਵੀ ਲਾਭ ਸਿੰਘ ਬੁੱਲ੍ਹਾਂ 'ਤੇ ਜੀਭ ਫੇਰਨ ਤੋਂ ਨਾ ਹਟਿਆ। ਨਸੀਬੋ ਤਾਂ ਉਸ ਵੱਲ ਧਿਆਨ ਹੀ ਨਹੀਂ ਦਿੰਦੀ ਸੀ, ਪਰ ਉਸ ਦਿਨ ਸੰਤੋਖ ਸਿਉਂ ਵੱਲੋਂ ਲਾਭੂ ਦੇ ਕੰਨ 'ਤੇ ਮਾਰੇ ਲੱਫੜ ਕਾਰਨ ਉਸ ਦਾ ਧਿਆਨ ਪਹਿਲੀ ਵਾਰ ਲਾਭ ਸਿੰਘ 'ਤੇ ਪਿਆ। "ਬਾਬਾ, ਕੀ ਹੋਇਆ? ਤੇਰੀ ਚਾਚੀ ਲੱਗਦੀ ਆ ਉਹ, ਜਿਹਨੂੰ ਦੇਖ ਕੇ ਭੈੜੀਆਂ ਹਰਕਤਾਂ ਕਰਦੈਂ?" ਸੰਤੋਖ ਸਿੰਘ ਦੇ ਜਵਾਬ ਵਿੱਚ ਗੁੱਸਾ ਤੇ ਹਰਖ ਸੀ। ਪਰ ਲਾਭ ਦੀ ਜਵਾਨੀ ਅਤੇ ਸੁਡੌਲ ਸਰੀਰ ਨੂੰ ਵੇਖ ਨਸੀਬੋ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਇੰਨੀ ਚਮਕ ਆਈ ਸੀ। ਸੰਤੋਖ ਬੁੜ੍ਹੇ ਤੋਂ ਆਪਣੀ ਬੇਇੱਜ਼ਤੀ ਦਾ ਬਦਲਾ ਅਤੇ ਨਸੀਬੋ ਦੇ ਹੁਸਨ ਦੀ ਪੂਰੀ ਵਰਤੋਂ ਹੁਣ ਲਾਭ ਦੇ ਮਨੋਰਥਾਂ ਵਿੱਚ ਸਭ ਤੋਂ ਉੱਪਰ ਸੀ। ਇੱਕ ਦਿਨ ਨਸੀਬੋ ਨੂੰ ਰਾਹ ਜਾਂਦੇ ਇਕੱਲੀ ਵੇਖ ਲਾਭ ਦਾ ਦਿਲ ਅੱਜ ਗੱਲ ਕਰਨ ਨੂੰ ਕੀਤਾ। ਉਸ ਨੇ ਆਪਣੇ ਖੇਤਾਂ 'ਚੋਂ ਬਾਹਰ ਆ ਕੇ ਮਸ਼ਕਰੀ ਕਰਦਿਆਂ ਕਿਹਾ, "ਦੇਖੀਂ ਚਾਚੀ, ਚਾਚੇ ਨੂੰ ਖਵਾ-ਖਵਾ ਕੇ ਹੀ ਨਾ ਥੋਥਾ ਕਰ ਦੀਂ। ਅਜੇ ਤਾਂ ਤੇਰੀ ਜਵਾਨੀ ਵੀ ਚੱਜ ਨਾਲ ਸ਼ੁਰੂ ਨਹੀਂ ਹੋਈ ਤੇ ਉਹ ਬੁਢਾਪੇ ਵੱਲ ਨੂੰ ਵੀ ਤੁਰ ਪਿਆ। ਤੂੰ ਭਾਈ ਆਪਣਾ ਕੰਮ ਕਰ, ਨਹੀਂ ਬਾਪੂ ਜੀ ਦਾ ਸੁਭਾਅ ਤੈਨੂੰ ਪਤਾ।" ਕਹਿ ਨਸੀਬੋ ਨੇ ਉਸ ਨੂੰ ਥੋੜ੍ਹਾ ਦਬਕਾ ਮਾਰਿਆ ਤੇ ਲੰਘ ਗਈ। ਪਰ ਲਾਭ ਦੇ ਕੰਨ 'ਤੇ ਜੂੰ ਨਹੀਂ ਸਰਕੀ। ਇੱਕ ਦਿਨ ਉਸ ਨੇ ਨਸੀਬੋ ਦੇ ਲੱਕ ਨੂੰ ਮਗਰੋਂ ਆ ਕੇ ਘੁੱਟ ਕੇ ਜੱਫੀ ਪਾ ਲਈ। ਲਾਭ ਦੇ ਅੰਗਾਂ ਦੀ ਸਖ਼ਤੀ ਨੇ ਉਸ ਦਾ ਰੋਮ-ਰੋਮ ਖੜ੍ਹਾ ਕਰ ਦਿੱਤਾ ਤੇ ਉਸ ਨੂੰ ਇੱਕਦਮ ਧੱਕਾ ਮਾਰ ਕੇ ਭੱਜਣ ਦੀ ਕੀਤੀ ਅਸਫਲ ਕੋਸ਼ਿਸ਼ ਕਾਰਨ ਉਹ ਲਾਭ ਦੇ ਹੱਥਾਂ ਵਿੱਚ ਆਪਣੇ ਕੋਮਲ ਅੰਗਾਂ ਨੂੰ ਮਹਿਸੂਸ ਕਰਨ ਲੱਗੀ। ਲਾਭ ਨੂੰ ਪਹਿਲੀ ਤੋੜਦੀ ਤੋਂ ਵੱਧ ਅਸਰ ਉਸ ਦੇ ਕੋਮਲ ਅੰਗਾਂ ਦੀ ਛੋਹ ਦਾ ਸੀ ਅਤੇ ਉਮੀਦ ਤੋਂ ਉਲਟ ਨਸੀਬੋ ਦੇ ਸਾਥ ਦੇਣ ਕਾਰਨ ਉਹ ਛੇਤੀ ਫ਼ਾਰਗ ਹੋ ਗਿਆ। ਖੇਤ 'ਚੋਂ ਨਿਕਲਦੇ ਤਾਂ ਕਿਸੇ ਨੇ ਨਾ ਵੇਖਿਆ, ਪਰ ਨਸੀਬੋ ਦੇ ਬਦਲੇ ਹਾਵ-ਭਾਵ ਕਾਰਨ ਚੇਤੂ ਨੂੰ ਸ਼ੱਕ ਹੋ ਗਿਆ। ਨਸੀਬੋ ਨੂੰ ਕੱਲ੍ਹ ਤੋਂ ਖੇਤ ਨਾ ਆਉਣ ਦੀ ਤਾਕੀਦ ਕਰਦਿਆਂ ਉਸ ਨੇ ਖ਼ੁਦ ਹੀ ਰੋਜ਼ ਘਰ ਆ ਕੇ ਰੋਟੀ ਖਾਣ ਲਈ ਕਹਿ ਦਿੱਤਾ। ਨਸੀਬੋ ਲਾਭ ਦੀ ਪਹਿਲੀ ਛੋਹ ਨਹੀਂ ਸੀ ਭੁੱਲ ਸਕੀ। ਉਸ ਨੂੰ ਚੇਤੂ ਵਿੱਚੋਂ ਹੁਣ ਉਹ ਨਿੱਘ ਨਹੀਂ ਸੀ ਆਉਂਦਾ, ਜੋ ਲਾਭ ਨੂੰ ਚੇਤੇ ਕਰਕੇ ਹੀ ਆ ਜਾਂਦਾ ਸੀ। ਕੁਝ ਦਿਨ ਮਗਰੋਂ ਲਾਭ ਦੇ ਰੋਜ਼ ਦੇਖਣ 'ਤੇ ਵੀ ਨਸੀਬੋ ਦੇ ਨਾ ਆਉਣ 'ਤੇ ਉਹ ਆਸਾ-ਪਾਸਾ ਦੇਖ ਘਰ ਆ ਵੜਿਆ। ਡੰਗਰਾਂ ਵਾਲੇ ਪਾਸੇ ਕੱਲੀ ਨਸੀਬੋ ਨੂੰ ਵੇਖ ਕੇ ਉਸ ਨੇ ਸਿੱਧਾ ਹੀ ਪਿੱਠ 'ਤੇ ਹੱਥ ਪਾ ਲਿਆ ਤੇ ਉਸ ਦੇ ਹਰੇਕ ਅੰਗ ਨੂੰ ਟਟੋਲਣ ਲੱਗਾ। ਇਸ ਤੋਂ ਪਹਿਲਾਂ ਕਿ ਨਸੀਬੋ ਕੁਝ ਸਮਝ ਪਾਉਂਦੀ, ਉਹ ਵੀ ਉਸ ਦੀਆਂ ਬਾਹਾਂ ਵਿੱਚ ਹੀ ਢੇਰੀ ਹੋ ਗਈ। ਇੰਨੇ ਨੂੰ ਸੱਸ ਦੇ ਇੱਕ ਬੋਲ ਨੇ ਉਸ ਦੀਆਂ ਸੱਧਰਾਂ 'ਤੇ ਪਾਣੀ ਫੇਰ ਦਿੱਤਾ। "ਕੰਜਰੀਏ, ਤੈਨੂੰ ਸ਼ਰਮ ਨਾ ਆਈ?" ਕਹਿਣ ਸਾਰ ਸੱਸ ਨੇ ਨਸੀਬੋ ਦੇ ਜ਼ੋਰਦਾਰ ਥੱਪੜ ਮਾਰਿਆ, ਪਰ ਲਾਭ ਦੇ ਮਾਰੇ ਇੱਕ ਧੱਕੇ ਕਾਰਨ ਉਸ ਦੀ ਸੱਸ ਦਾ ਮੱਥਾ ਖੁਰਲੀ ਨਾਲ ਜ਼ੋਰ ਦੀ ਟਕਰਾ ਗਿਆ। ਇਹ ਦੇਖ ਕੇ ਲਾਭ ਉੱਥੋਂ ਭੱਜ ਗਿਆ ਤੇ ਨਸੀਬੋ ਨੇ ਰੌਲਾ ਪਾ ਦਿੱਤਾ ਕਿ ਬੇਬੇ ਜੀ ਬੇਹੋਸ਼ ਹੋ ਕੇ ਡਿੱਗ ਪਏ। ਆਂਢੀ-ਗੁਆਂਢੀ ਇਕੱਠੇ ਹੋਏ ਤੇ ਹਕੀਮ ਕੋਲ ਲੈ ਕੇ ਗਏ, ਪਰ ਉਸ ਨੇ ਉਸ ਨੂੰ ਪਰਮਾਤਮਾ ਦੇ ਘਰ ਪਹੁੰਚਣ ਬਾਰੇ ਕਹਿ ਸੰਤੋਖ ਸਿੰਘ ਦੇ ਘਰ ਦੇ ਦੀਵੇ ਹੌਲੀ-ਹੌਲੀ ਬੁਝਣ ਦਾ ਮੁੱਢ ਬੰਨ੍ਹ ਦਿੱਤਾ। ਲਾਭ ਦੇ ਇਸ ਕਾਰਨਾਮੇ ਬਾਰੇ ਕਿਸੇ ਨੂੰ ਕੁਝ ਪਤਾ ਨਾ ਚੱਲਿਆ। ਸਮਾਂ ਪਾ ਕੇ ਸੰਤੋਖ ਸਿੰਘ ਦੇ ਕਹਿਣ 'ਤੇ ਚੇਤੂ ਜ਼ਿਆਦਾ ਘਰ ਹੀ ਰਹਿਣ ਲੱਗ ਪਿਆ। ਪਰ ਕੰਮ ਤੇ ਜ਼ਮੀਨ ਜ਼ਿਆਦਾ ਹੋਣ ਕਾਰਨ ਫਿਰ ਵੀ ਉਹ ਘੱਟ ਹੀ ਘਰ ਬੈਠਦਾ ਤੇ ਲਾਭ ਇਸ ਗੱਲ ਦਾ ਪੂਰਾ ਫਾਇਦਾ ਉਠਾਉਂਦਾ। ਨਸੀਬੋ ਨੇ ਸਾਲ ਮਗਰੋਂ ਇੱਕ ਮੁੰਡੇ ਨੂੰ ਜਨਮ ਦਿੱਤਾ। ਇੱਕ ਦਿਨ ਨਸੀਬੋ ਨੇ ਲਾਭ ਨੂੰ ਉਸ ਦੀ ਜਵਾਨੀ ਦੀ ਹਰ ਰੀਝ ਇੰਨੇ ਵਧੀਆ ਤਰੀਕੇ ਨਾਲ ਪੂਰੀ ਕਰਨ 'ਤੇ ਪੁੱਛੀ ਖੁਰਾਕ ਤੇ ਲਾਭ ਨੇ ਕਾਲੀ ਗੋਲੀ ਵੱਟ ਕੇ ਨਸੀਬੋ ਨੂੰ ਦਿੰਦਿਆਂ ਆਪਣੇ ਚੇਤੂ ਨੂੰ ਚਾਹ ਵਿੱਚ ਪਾ ਕੇ ਖਵਾਉਣ ਲਈ ਕਿਹਾ। ਨਸੀਬੋ ਨੇ ਡਰਦਿਆਂ-ਡਰਦਿਆਂ ਚੇਤੂ ਨੂੰ ਚਾਹ ਵਿੱਚ ਪਾ ਕੇ ਦਿੱਤੀ ਤੇ ਉਸ ਦਿਨ ਚੇਤੂ ਨੇ ਨਸੀਬੋ ਦੇ ਰੋਮ-ਰੋਮ ਨੂੰ ਹਰਿਆ ਕਰ ਦਿੱਤਾ। ਨਸੀਬੋ ਦੀ ਤੋਰ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਮੜਕ ਆ ਗਈ। ਹੁਣ ਉਸਨੂੰ ਲਾਭ ਦੀ ਜ਼ਰੂਰਤ ਮਹਿਸੂਸ ਨਾ ਹੁੰਦੀ। ਉਸਦੀ ਘਾਟ ਉਹ ਕਿਤੋਂ ਵੀ ਕਾਲੀ ਗੋਲੀ ਦਾ ਇੰਤਜ਼ਾਮ ਕਰ ਕੇ ਚੇਤੂ ਨੂੰ ਪਿਲਾ ਕੇ ਪੂਰੀ ਕਰ ਲੈਂਦੀ। ਚੇਤੂ ਵੀ ਖੇਤਾਂ ਵਿੱਚ ਜੀ-ਤੋੜ ਮਿਹਨਤ ਕਰਦਾ। ਸੰਤੋਖ ਸਿੰਘ ਨੂੰ ਕੁਝ ਵੀ ਪਤਾ ਨਾ ਹੋਣ ਕਾਰਨ ਉਹ ਖੁਸ਼ ਸੀ ਕਿ ਉਸ ਦੇ ਹਮਸਫ਼ਰ ਦੇ ਤੁਰ ਜਾਣ ਮਗਰੋਂ ਵੀ ਉਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਪਰ ਨਸੀਬੋ ਦੀਆਂ ਬੇਪਰਵਾਹੀਆਂ ਵਧਣ ਲੱਗੀਆਂ। ਦਾਰੂ ਦਾ ਨਸ਼ਾ ਚੇਤੂ ਕਰਨ ਲੱਗਿਆ। ਅਫ਼ੀਮ ਤਾਂ ਹੁਣ ਵੀ ਉਸਨੂੰ ਨਹੀਂ ਸੀ ਪਤਾ ਕਿ ਉਹ ਖਾ ਰਿਹਾ ਹੈ, ਪਰ ਦਾਰੂ ਕਾਰਨ ਉਹ ਚਾਅ ਜ਼ਰੂਰ ਛੱਡਦਾ ਜਾ ਰਿਹਾ ਸੀ। ਸਮਾਂ ਤੇਜ਼ ਰਫ਼ਤਾਰ ਨਾਲ ਭੱਜ ਰਿਹਾ ਸੀ। ਇੱਕ ਦਿਨ ਲਾਭ ਅਤੇ ਨਸੀਬੋ ਨੂੰ ਨਗਨ ਹਾਲਤ ਵਿੱਚ ਪਿਆ ਦੇਖ ਸੰਤੋਖ ਸਿੰਘ ਦੰਗ ਰਹਿ ਗਿਆ। ਇਸ ਤੋਂ ਪਹਿਲਾਂ ਕਿ ਉਹ ਕੁਝ ਵੀ ਕਰ ਸਕਦਾ, ਉਸ ਦੇ ਸੱਜੇ ਪਾਸੇ ਨੂੰ ਅਧਰੰਗ ਹੋ ਗਿਆ ਤੇ ਮੂਧੇ ਮੂੰਹ ਡਿੱਗਣ ਕਾਰਨ ਉਸ ਦੇ ਨੱਕ ਦੀ ਹੱਡੀ ਵੀ ਟੁੱਟ ਗਈ। ਸੰਤੋਖ ਸਿੰਘ ਦੇ ਇਲਾਜ ਲਈ ਅਤੇ ਚੇਤੂ ਦੇ ਨਸ਼ਿਆਂ ਦੀ ਲਤ ਕਾਰਨ ਨਸੀਬੋ ਨੂੰ ਲਾਭ ਕੋਲੋਂ ਪੈਸੇ ਉਧਾਰ ਲੈਣੇ ਪੈਂਦੇ, ਜਿਸ ਕਾਰਨ ਜ਼ਮੀਨ ਵੀ ਹੱਥ 'ਚੋਂ ਜਾਣ ਲੱਗੀ। ਇਸ ਵਿੱਚ ਲਾਭ ਆਪਣੀ ਸਰੀਰਕ ਭੁੱਖ ਵੀ ਪੂਰੀ ਕਰਦਾ ਤੇ ਜ਼ਮੀਨ ਵੀ ਇਹ ਕਹਿ ਕੇ ਹਥਿਆਉਂਦਾ ਰਿਹਾ ਕਿ ਮੈਂ ਆਪਣੇ ਟੱਬਰ ਨੂੰ ਵੀ ਜਵਾਬ ਦੇਣਾ ਹੁੰਦਾ। ਨਸੀਬੋ ਦੀ ਕੁੱਖੋਂ ਦੂਜੇ ਪੁੱਤਰ ਨੇ ਵੀ ਜਨਮ ਲੈ ਲਿਆ, ਪਰ ਘਰ ਦੀ ਹਾਲਤ ਦਿਨ-ਬ-ਦਿਨ ਨਿੱਘਰਦੀ ਜਾ ਰਹੀ ਸੀ। ਨਸੀਬੋ ਦੇ ਕਹਿਣ 'ਤੇ ਵੀ ਲਾਭ ਨੇ ਜ਼ਮੀਨ ਹਥਿਆਉਣੀ ਨਾ ਛੱਡੀ ਤੇ ਕਬਜ਼ਾ ਕਰਦਾ ਰਿਹਾ।
ਗੁਆਂਢਣ ਚੰਦ ਕੌਰ ਦੇ ਕਹਿਣ 'ਤੇ ਵੱਡੇ ਮੁੰਡੇ ਨੂੰ ਰਹਿੰਦੀ ਜ਼ਮੀਨ 'ਚੋਂ ਕੁਝ ਹਿੱਸਾ ਵੇਚ ਕੇ ਵਿਆਹ ਕਰਕੇ ਬਾਹਰ ਤੋਰਨ ਦੇ ਸੁਝਾਅ 'ਤੇ ਅਮਲ ਕਰ ਮੁੰਡੇ ਦਾ ਘੱਟ ਉਮਰ ਵਿੱਚ ਹੀ ਵਿਆਹ ਕਰਕੇ ਕੈਨੇਡਾ ਤੋਰ ਦਿੱਤਾ। ਮੁੰਡੇ ਬਹੂ ਦੇ ਮੁੜ ਸਾਰ ਵੀ ਨਾ ਲੈਣ 'ਤੇ ਨਿਰਾਸ਼ ਤਾਂ ਹੁੰਦੀ, ਪਰ ਜ਼ਿੰਦਗੀ ਬਣਨ ਦੀ ਤਸੱਲੀ ਨਾਲ ਚੁੱਪ ਹੋ ਜਾਂਦੀ। ਛੋਟਾ ਮੁੰਡਾ ਆਪਣੇ ਪਿਓ ਨਾਲ ਝਗੜਾ ਕਰਦਾ ਤੇ ਸੰਤੋਖ ਸਿੰਘ ਦੇ ਰੰਗਾਂ ਨੂੰ ਭਾਣਾ ਮੰਨਣ ਦਾ ਯਤਨ ਕਰਦਾ। ਕਦੇ ਆਪਣੇ ਛੋਟੇ ਭਰਾ ਨਾਲ ਕੀਤੇ ਧ੍ਰੋਹ, ਕਦੇ ਮਾਂ-ਬਾਪ ਨੂੰ ਘਰੋਂ ਕੱਢਣ, ਕਦੇ ਲਾਭ ਨਾਲ ਆਪਣੀ ਨੂੰਹ ਦੇ ਨਾਜਾਇਜ਼ ਸੰਬੰਧਾਂ ਬਾਰੇ ਸੋਚਦਾ। ਨਸੀਬੋ ਦੀ ਢਲਦੀ ਉਮਰ ਉਸਨੂੰ ਆਪਣੇ ਬੀਤੇ ਵਕਤ ਦੀਆਂ ਗ਼ਲਤੀਆਂ ਵੱਲ ਧਿਆਨ ਦੇਣ ਲਈ ਮਜਬੂਰ ਕਰ ਦਿੰਦੀ, ਪਰ ਉਹ ਇਹ ਆਖ ਖ਼ੁਦ ਨੂੰ ਧਰਵਾਸ ਦੇ ਛੱਡਦੀ ਕਿ ਵਕਤ ਕਿਸੇ ਦਾ ਵੀ ਮਿੱਤ ਨਹੀਂ। ਕਦੇ ਮਾਂ-ਬਾਪ ਨੂੰ ਘਰੋਂ ਕੱਢਣ ਅਤੇ ਕਦੇ ਲਾਭ ਨਾਲ ਆਪਣੀ ਨੂੰਹ ਦੇ ਨਾਜਾਇਜ਼ ਸੰਬੰਧਾਂ ਬਾਰੇ ਸੋਚਦਾ। ਨਸੀਬੋ ਦੀ ਢਲਦੀ ਉਮਰ ਉਸਨੂੰ ਆਪਣੇ ਬੀਤੇ ਵਕਤ ਦੀਆਂ ਗ਼ਲਤੀਆਂ ਵੱਲ ਧਿਆਨ ਦੇਣ ਲਈ ਮਜਬੂਰ ਕਰ ਦਿੰਦੀ, ਪਰ ਉਹ ਇਹ ਆਖ ਖ਼ੁਦ ਨੂੰ ਧਰਵਾਸ ਦੇ ਛੱਡਦੀ ਕਿ ਵਕਤ ਕਿਸੇ ਦਾ ਵੀ ਮਿੱਤ ਨਹੀਂ ਹੁੰਦਾ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਜੀ। ਧੰਨਵਾਦ।